ਅਜਨਾਲਾ ਖੇਤਰ ਦੇ ਰਮਦਾਸ ਦੇ ਵਿੱਚ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਵਿਖੇ ਰਾਹੁਲ ਗਾਂਧੀ ਆਉਂਦੇ ਨੇ, ਨਤਮਸਤਕ ਹੁੰਦੇ ਨੇ ਔਰ ਉੱਥੇ ਰਾਹੁਲ ਗਾਂਧੀ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਜਾਂਦਾ ਹੈ। ਉਸੇ ਮਸਲੇ ਨੂੰ ਲੈ ਕੇ ਵਿਵਾਦ ਭਖਿਆ ਹੋਇਆ ਹੈ, ਵਿਵਾਦ ਬਣਿਆ ਹੋਇਆ ਹੈ ਔਰ ਉਸੇ ਵਿਵਾਦ ਦੇ ਵਿੱਚ ਹੁਣ ਚਰਨਜੀਤ ਸਿੰਘ ਬਰਾੜ ਦੀ ਐਂਟਰੀ ਹੋਈ ਹੈ। ਚਰਨਜੀਤ ਸਿੰਘ ਬਰਾੜ ਨੇ ਬੜੇ ਤਿੱਖੇ ਨਿਸ਼ਾਨੇ ਸਾਧੇ ਨੇ ਔਰ ਇਹ ਨਿਸ਼ਾਨੇ SGPC ਉੱਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਸਾਧੇ ਗਏ ਨੇ ਔਰ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਇਸ ਸਨਮਾਨ ਨੂੰ ਦਿਵਾਉਣ ਪਿੱਛੇ SGPC ਹੋ ਸਕਦੀ ਹੈ, ਜਾਂ ਕਹਿ ਦਈਏ ਕਿ ਉਹਨਾਂ ਦੇ ਇਸ ਬਿਆਨ ਦੇ ਵਿੱਚੋਂ ਐ ਪ੍ਰਤੀਤ ਹੁੰਦਾ ਹੈ ਜਿਵੇਂ ਉਹ SGPC ਦੇ ਉੱਤੇ ਹੀ ਨਿਸ਼ਾਨੇ ਸਾਧ ਰਹੇ ਨੇ, SGPC ਦੇ ਉੱਤੇ ਹੀ ਇਲਜ਼ਾਮ ਲਾ ਰਹੇ ਨੇ ਕਿ SGPC ਦੇ ਬਦੌਲਤ ਇਹ ਸਨਮਾਨ ਜਿਹੜਾ ਆ ਉਹ ਰਾਹੁਲ ਗਾਂਧੀ ਨੂੰ ਦਿੱਤਾ ਗਿਆ। ਇਸ ਸਾਰੇ ਕਾਸੇ ਵਿੱਚ ਸਰਨਾ ਭਰਾਵਾਂ ਦਾ ਜ਼ਿਕਰ ਬਾਖੂਬੀ ਆ ਰਿਹਾ ਹੈ। ਜਦੋਂ ਤੋਂ ਇਹ ਮਾਮਲਾ ਸੁਰਖੀਆਂ ਬਟੋਰ ਰਿਹਾ ਉਦੋਂ ਤੋਂ ਹੀ ਸਰਨਾ ਭਰਾਵਾਂ ਦਾ ਜ਼ਿਕਰ ਇਸ ਵਿੱਚ ਆ ਰਿਹਾ ਹੈ। ਹਾਲਾਂਕਿ ਜਿੰਨੀ ਵਾਰ ਵੀ ਸਰਨਾ ਭਰਾਵਾਂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਾਂਗਰਸ ਦੀ ਨਿਖੇਧੀ ਕੀਤੀ ਹੈ, ਪਰ ਇਸ ਦੇ ਬਾਵਜੂਦ ਵੀ ਸਾਬਕਾ ਅਕਾਲੀ ਲੀਡਰ ਜਿਹੜੇ ਨੇ ਜਾਂ ਉਸ ਧੜੇ ਦੇ ਲੀਡਰ ਜਿਹੜੇ ਨਵੇਂ ਅਕਾਲੀ ਦਲ ਵਜੋਂ ਜਾਣੇ ਜਾਂਦੇ ਹੈ ਜਾਂ ਪੁਨਰ ਸੁਰਜੀਤ ਅਕਾਲੀ ਦਲ ਪਾਰਟੀ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਲਗਾਤਾਰ ਸਰਨਾ ਭਰਾਵਾਂ ਦਾ ਜ਼ਿਕਰ ਇਸ ਮੈਟਰ ਦੇ ਵਿੱਚ ਕੀਤਾ ਜਾ ਰਿਹਾ ਹੈ। ਖੈਰ, ਇਸ ਪੂਰੇ ਕਾਸੇ ਬਾਰੇ ਚਰਨਜੀਤ ਬਰਾੜ ਨੇ ਹੁਣ ਕੀ ਨਵਾਂ ਖੁਲਾਸਾ ਕੀਤਾ, ਕਿਹਦੇ ਉੱਤੇ ਨਿਸ਼ਾਨੇ ਸਾਧੇ ਹੈ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਬੜੀ ਮੰਦਭਾਗੀ ਗੱਲ ਜਿਹੜੀ ਆ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਹੈ। ਗਾਂਧੀ ਪਰਿਵਾਰ ਦੇ ਫਰਜ਼ੰਦ ਰਾਹੁਲ ਗਾਂਧੀ ਨੂੰ ਜਿਸ ਤਰ੍ਹਾਂ ਨਾਲ ਸਰੋਪਾ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਦੇ ਥੱਲੇ, ਇਹ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ, ਕਿਉਂਕਿ ਗਾਂਧੀ ਪਰਿਵਾਰ ਉਹੀ ਪਰਿਵਾਰ ਹੈ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ, ਦਿੱਲੀ ਦੇ ਵਿੱਚ ਕਤਲੇਆਮ ਕਰਾਇਆ ਔਰ ਵੱਖ-ਵੱਖ ਸਮੇਂ ਤੇ ਜਦੋਂ ਵੀ ਕਿਤੇ ਸਿੱਖਾਂ ਦੀ ਜਾਂ ਪੰਜਾਬ ਦੀ ਕਿਤੇ ਬਲੀ ਦੇਣ ਦੀ ਲੋੜ ਪਈ ਤਾਂ ਪਿੱਛੇ ਨਹੀਂ ਹਟਿਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਸਮਾਧ ਬਾਬਾ ਬੁੱਢਾ ਜੀ ਸਾਹਿਬ ਰਮਦਾਸ ਵਿਖੇ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਥੱਲੇ ਹੈਗਾ, ਉਹਨਾਂ ਵੱਲੋਂ ਸਰੋਪਾ ਦੇ ਕੇ ਰਾਹੁਲ ਗਾਂਧੀ ਨੂੰ ਸਨਮਾਨਿਤ ਕਰਨਾ, ਪੰਜਾਬ ਦੀ ਧਰਤੀ ਤੇ ਸਨਮਾਨਿਤ ਕਰਨਾ, ਇਹ ਅਤ ਨਿੰਦਣਯੋਗ ਵਰਤਾਰਾ ਹੈ। ਕਿਉਂਕਿ ਇਹ ਗੱਠਜੋੜ ਜਿਹੜਾ ਪਿਛਲੇ ਦਿਨਾਂ ਦੇ ਬਣਨ ਦੇ ਚਰਚੇ ਸੀ, ਜਿਹਦੇ ਵਿੱਚ ਸਰਨਾ ਭਰਾਵਾਂ ਦਾ ਬੜਾ ਵੱਡਾ ਯੋਗਦਾਨ ਹੈ, ਇਹ ਸਿੱਖਾਂ ਨੂੰ ਪਿੰਨ ਮਾਰ ਕੇ ਚੈੱਕ ਕੀਤਾ ਜਾ ਰਿਹਾ ਕਿ ਕਿੰਨਾ ਕੁ ਗੁੱਸਾ ਕਰਦੇ ਆ। ਅਸਲੀ ਜਿਹੜਾ ਹੈਗਾ ਸਰਨਾ ਭਰਾਵਾਂ ਦਾ ਕੰਮ ਕਿ ਉਹ ਗਾਂਧੀ ਪਰਿਵਾਰ ਨੂੰ ਤੇ ਕਾਂਗਰਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਮ ਮਾਫੀ ਦਿਵਾਉਣਾ ਹੈ, ਜਿਹੜਾ ਕਿ ਕਦਾਚਿਤ ਸਿੱਖ ਕੋਈ ਬਰਦਾਸ਼ਤ ਨਹੀਂ ਕਰੂਗਾ। ਇਸ ਕਰਕੇ ਤੁਰੰਤ ਧਾਮੀ ਸਾਹਿਬ ਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਤੋਂ ਕੋਈ ਵੀ ਐਸਾ ਨਾ ਕਰ ਸਕੇ, ਇਹ ਮੀਟਿੰਗ ਬੁਲਾ ਕੇ ਫੈਸਲਾ ਕਰਕੇ ਕੋਈ ਸਖਤ ਹਦਾਇਤਾਂ ਜਿਹੜੀਆਂ ਜਾਰੀ ਕਰਨੀਆਂ ਚਾਹੀਦੀਆਂ, ਕਿਉਂਕਿ ਗਾਂਧੀ ਪਰਿਵਾਰ ਨੂੰ ਕਦੇ ਵੀ ਸਿੱਖ ਜਿਹੜਾ ਉਹ ਮਾਫ ਨਹੀਂ ਕਰਨਗੇ।